ਭਾਬੀ, ਮੰਮੀ ਜੀ।
ਹਾਂਜੀ।
ਗੱਲ ਏਦਾਂ ਵਾ ਕਿ ਅਸੀਂ ਦੋਵੇਂ ਆਈਆਂ ਲੜ ਕੇ।
ਅੱਛਾ।
ਤੇ ਹੁਣ ਤੁਸੀਂ ਵੀ ਇਹ ਗੱਲ ਸੁਣ ਲਓ ਵੀ ਜਿੰਨਾ ਚਿਰ ਉਹ ਸੁਧਰਦੇ ਨਹੀਂ ਆ, ਅਸੀਂ ਵਾਪਸ ਨਹੀਂ ਜਾਣਾ। 2 ਦਿਨ ਹੋ ਗਏ ਵੀ ਮੇਰੇ ਘਰ ਹੀ।
ਅੱਛਾ।
ਤੇ ਹੁਣ ਮੈਂ ਚਲੋ, ਮੈਂ ਕਿਹਾ ਚੱਲ ਤੂੰ ਉੱਧਰ ਵੀ ਫਿਰ ਤੁਰ ਆ, ਜਦੋਂ ਜੀ ਕਰੂਗਾ ਉੱਧਰ ਆ ਜੀਂ। ਪਰ ਭਾਬੀ ਆ ਤੇ ਗਏ ਆ ਵੀ ਚੱਲ ਇਹਨਾਂ ਦੀ ਅਕਲ ਟਿਕਾਣੇ ਆ ਜੇ। ਜਦੋਂ ਮੈਂ ਆਉਣ ਲੱਗੀ ਨਾ ਤੇ ਮੈਨੂੰ ਅਮਨ ਨੇ ਇੰਨੀ ਗੱਲ ਕਹੀ ਵੀ ਤਲਾਕ ਦੇ ਦੇ ਮੈਨੂੰ ਤੇ ਮੈਂ ਪੇਪਰ ਤਿਆਰ ਕਰਾ ਦਿੰਨਾ ਵਾ।
ਅੱਛਾ।
ਉਹ ਤੇ ਵੱਡੇ ਕੰਮਾਂ ਨੂੰ ਹੀ ਆ। ਪਰ ਭਾਬੀ ਮੈਂ ਨਾ ਸੋਚਣ ਡਈ ਆ ਕੱਲ ਪਰਸੋਂ ਦੀ ਵੀ ਘਰ ਤੇ ਛੱਡ ਆਈਆਂ ਵਾ, ਮੈਨੂੰ ਨਹੀਂ ਲੱਗਦਾ ਘਰ ਛੱਡ ਕੇ ਕੋਈ ਸੋਲੂਸ਼ਨ ਨਿਕਲੂਗਾ। ਉਹ ਤੇ ਤਲਾਕ ਤੱਕ ਆ ਗਿਆ। ਮੈਂ ਵੀ ਗੁੱਸੇ 'ਚ ਕਹਿਤਾ ਦੇ ਦੇ ਫਿਰ, ਕਰਾ ਲਾ ਪੇਪਰ ਤਿਆਰ।
ਪਤਾ ਕੀ ਹੈ, ਜੇ ਤਲਾਕ ਚਲੋ ਹੋ ਗਿਆ, ਇਹਨਾਂ ਨੂੰ ਕੀ ਹੈ, ਇਹਨਾਂ ਠੱਗਾਂ ਦਾ ਕੀ ਹੈ? ਅੱਜ ਇਧਰੋਂ ਟੁੱਟੀ, ਕੱਲ ਨੂੰ ਕਿਤੇ ਹੋਰ ਲੱਭਦੇ ਫਿਰਨਗੇ।
ਬਸ ਭਾਬੀ, ਤੁਸੀਂ ਗੱਲ ਸਮਝ ਹੀ ਗਏ ਜੇ। ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦੀ ਸੀ, ਨਾਲੇ ਮੈਂ ਲੈਣਾ ਚਾਹੁੰਦੀ ਤੁਹਾਡੀ ਸਲਾਹ ਵੀ ਗੱਲ ਏਦਾਂ ਆ ਵੀ ਘਰ ਛੱਡ ਕੇ ਮੈਨੂੰ ਨਹੀਂ ਲੱਗਦਾ ਕੋਈ ਸੋਲੂਸ਼ਨ ਹੋਊਗਾ। ਅਸੀਂ ਗਲਤੀ ਜੀ ਨਹੀਂ ਕਰ ਲਈ ਘਰ ਛੱਡ ਕੇ। ਗੱਲ ਏਦਾਂ ਵਾ ਵੀ ਸਾਨੂੰ ਤਲਾਕ ਦੇ ਦੇਗਾ ਤੇ ਕੱਲ ਨੂੰ ਕੋਈ ਨਵੀਂ ਕੁੜੀ ਲੱਭ ਲੇਗਾ, ਉਹਦੇ ਨਾਲ ਵਿਆਹ ਕਰ ਲੇਗਾ।
ਉਹਦੀ ਵੀ ਜ਼ਿੰਦਗੀ ਖਰਾਬ ਹੋ ਜਾਣੀ।
ਉਹਦੀ ਵੀ ਜ਼ਿੰਦਗੀ ਖਰਾਬ ਕਰੇਗਾ, ਫਿਰ ਉਹਨੂੰ ਛੱਡੇਗਾ, ਫਿਰ ਹੋਰ ਲੱਭ ਲੇਗਾ। ਇਹਨਾਂ ਨੂੰ ਤਾਂ ਪੈ ਜਾਊਗਾ ਮੂੰਹ। ਇਹ ਤੇ ਹਰ ਵਾਰੀ ਦਾਜ ਲੈ ਲੈ ਕੇ, ਲੈ ਲੈ ਕੇ ਇਹਨਾਂ ਨੇ ਤਾਂ ਘਰ ਭਰੀ ਗਏ ਨਾ।
ਆਪਣਾ ਘਰ ਭਰੀ ਜਾਂਦੇ ਆ।
ਤੇ ਇਹਨਾਂ ਨੂੰ ਤਾਂ ਸਬਕ ਫੇਰ ਕਿਸੇ ਨੇ ਨਾ ਸਿਖਾਇਆ। ਮੈਂ ਇਹ ਨਹੀਂ ਆਂਦੀ ਮੇਰਾ ਵਿਆਹ ਨਹੀਂ ਹੋਣਾ, ਮੇਰਾ ਤੇ ਹੋ ਜਾਊਗਾ।
ਹੋ ਜਾਊਗਾ।
ਉਹਦਾ ਵੀ ਹੋਰ ਕਿਤੇ ਹੋ ਜਾਊਗਾ, ਪਰ ਉਹਨਾਂ ਨੂੰ ਤਾਂ ਮੂੰਹ ਫੇਰ ਪੈ ਗਿਆ ਨਾ।
ਚਲੋ ਜੋ ਵੀ ਹੈ ਨਾ, ਮੈਂ ਤੁਹਾਡੀ ਸਾਰੀ ਗੱਲ ਸੁਣ ਲਈ ਹੈ, ਪਰ ਮੈਂ ਇੱਕ ਗੱਲ ਕਵਾਂਗੀ, ਮੈਂ ਜੋ ਵਿਮਲ ਵਾਸਤੇ ਪਹਿਲਾਂ ਵੀ ਸੋਚਦੀ ਹਾਂ ਕਿ ਮੈਂ ਸੋਚਦੀ ਹਾਂ ਕਿ ਇਹਨਾਂ ਦੇ ਖਿਲਾਫ ਕਿਉਂ ਨਾ ਰਿਪੋਰਟ ਕੀਤੀ ਜਾਵੇ। ਅੱਜ ਕੱਲ ਤੇ ਕੁੜੀਆਂ ਦੀ ਸੁਣਵਾਈ ਬਹੁਤ ਹੈ।
ਭਾਬੀ, ਤੁਹਾਡੀ ਗੱਲ ਬਿਲਕੁਲ ਠੀਕ ਆ। ਰਿਪੋਰਟ ਕਰਾਉਣ ਨੂੰ ਅਸੀਂ ਹੁਣੇ ਕਰਾ ਸਕਦੇ ਹਾਂ, ਅਸੀਂ ਹੁਣੇ ਦਾਜ ਦਾ ਪਰਚਾ ਕਰਾ ਸਕਦੇ ਹਾਂ ਇਹਨਾਂ ਸਿਰ।
ਹਾਂ।
ਤੇ ਘਰੋਂ ਮਾਂ ਤੇ ਪੁੱਤ ਨਾ ਚੁੱਕ ਕੇ ਪੁਲਿਸ ਨੇ ਲਿਆਂਦੇ ਨਾ, ਤੇ ਫਿਰ ਕਿਉਂ? ਗੱਲ ਏਦਾਂ ਵਾ ਵੀ ਜੇ ਅਸੀਂ ਉੱਥੇ ਫੇਰ ਵਸਣਾ ਵਾ, ਮੰਨ ਲਓ ਕਿ ਅਸੀਂ ਉਹ ਘਰ 'ਚ ਫੇਰ ਵਾਪਸ ਜਾਂਦੀਆਂ ਵਾ, ਫਿਰ ਉਹ ਘਰ ਦਾ ਨਾਂ ਨਿਕਲ ਆਉਣਾ ਜਦੋਂ ਪੁਲਿਸ ਗਈ। ਸਾਰਿਆਂ ਨੇ ਕਹਿਣਾ ਕੀ ਹੋਇਆ, ਕੀ ਹੋਇਆ, ਕੇਸ ਕਰਤਾ ਨਹੁੰ ਨੇ, ਠੀਕ ਹੈ। ਕੇਸ ਕਰਕੇ ਪੁਲਿਸ ਘਰ 'ਚ ਲਿਆ ਕੇ ਉਹਨਾਂ ਨੂੰ ਚੁਕਾ ਕੇ, ਠੀਕ ਹੈ, ਥਾਣਿਓ ਥਾਣੀ ਹੋ ਕੇ ਫਿਰ ਅਸੀਂ ਉੱਥੇ ਨਹੀਂ ਵਸ ਸਕਦੀਆਂ।
ਫਿਰ ਤੇ ਇਹ ਆ ਨਾ ਕਿ ਪੱਤਾ ਹੀ ਬਿਲਕੁਲ ਹੀ ਕੱਟਿਆ
ਪੱਤਾ ਹੀ ਸਾਫ਼ ਆ। ਤੇ ਮੈਂ ਚਾਹੁੰਦੀ ਆ ਵੀ ਗੱਲ ਤੇ ਫਿਰ ਉਹੀ ਹੋ ਗਈ ਕਿ ਮੈਂ ਚਾਹੁੰਦੀ ਇਹਨਾਂ ਨੂੰ ਸੁਧਾਰਿਆ ਜਾਵੇ, ਪੁਲਿਸ ਕੇਸ ਵੀ ਨਾ ਕੀਤਾ ਜਾਵੇ, ਇਹਨਾਂ ਨੂੰ ਖੁਦ ਸੁਧਾਰਿਆ ਜਾਵੇ।
ਪਰ ਇਹ ਵਾ ਨਾ, ਉਹ ਮੁੰਡੇ ਜਿਹੜੇ ਆ ਦੋਵੇਂ ਮਾਂ ਤੋਂ ਬਿਨਾਂ ਤੁਰਦੇ ਨਹੀਂ। ਉਹ ਤੇ ਜੋ ਉਹਦੀ ਮਾਂ ਕਹੇਗੀ ਮੁੰਡੇ ਉਹੀ ਕਰਦੇ। ਇਹ ਦੋਨੋਂ ਭਰਾ ਹੀ ਇੱਕੋ ਜਿਹੇ।
ਤੇ ਭਾਬੀ ਜੀ, ਉਹੀ ਤੇ ਕਹਿਣ ਡਏ ਆ ਕਿ ਅਸੀਂ ਦੋਵੇਂ ਜਣੀਆਂ ਜੋ ਇੱਕ ਹੋ ਗਈਆਂ ਨਾ, ਉੱਥੇ ਸਲਾਹ ਨਾਲ ਚੱਲੀਆਂ, ਆਪੇ ਵੇਖੀਂ ਮਾਂ ਵੀ ਠੀਕ ਹੋ ਜਾਣੀ ਆ ਤੇ ਮੁੰਡੇ ਵੀ ਠੀਕ ਹੋ ਜਾਣੇ ਆ।
ਬਿਲਕੁਲ ਦੀਦੀ, ਮੈਂ ਤੇ ਆਪ ਤੁਹਾਨੂੰ ਕਹਿੰਨੀ ਆ, ਮੈਨੂੰ ਤੁਹਾਡਾ ਸਾਥ ਚਾਹੀਦਾ ਇਸ ਗੱਲ 'ਚ। ਜੇ ਅਸੀਂ ਪੁਲਿਸ ਕੇਸ ਕਰਦੇ ਆ ਤੇ ਤਾਂ ਵੀ ਅਸੀਂ ਫਸਦੇ ਆ, ਕੱਲ ਨੂੰ ਅਸੀਂ ਉਹ ਘਰ 'ਚ ਮੁੜ ਕੇ ਰਹਿ ਨਹੀਂ ਸਕਦੇ। ਨਾਲੇ ਵੇਖੋ, ਆਂਢ ਗੁਆਂਢ, ਤਾਏ ਚਾਚੇ ਜੀਣ ਥੋੜਾ ਦਿੰਦੇ ਆ। ਹੁਣ ਇੱਥੇ ਵੀ ਪਤਾ ਲੱਗੂਗਾ ਵੀ ਇਹਨਾਂ ਨੇ ਕੇਸ ਕੀਤੇ ਆ ਉੱਥੇ, ਇੱਥੇ ਵੀ ਸਾਰੇ ਪੇਕਿਆਂ ਘਰ ਵੀ ਢੰਡੋਰਾ ਪਿੱਟਿਆ ਜਾਊਗਾ, ਮੇਰੇ ਪੇਕੇ ਵੀ ਪਿੱਟਿਆ ਜਾਊਗਾ।
ਪਰ ਉਹੀ ਗੱਲ ਹੈ ਨਾ ਸ਼ੰਮੀ, ਤੂੰ ਤਾਂ ਕਰਾਇਆ ਵੀ ਆਪ ਆ ਵਿਆਹ।
ਉਹੀ ਨਾ ਭਾਬੀ, ਮੈਂ ਚਾਹੁੰਦੀ ਆ ਕਿ ਕੁਝ ਹੋਰ ਹੀ ਕੀਤਾ ਜਾਵੇ ਤੇ ਮੈਂ ਇਸ ਚੀਜ਼ ਨੂੰ ਨਾ ਦਿਮਾਗ 'ਚ ਲਾਉਣ ਡਈ ਆ ਕਿ ਆਪਾਂ ਫੇਰ ਉਸ ਘਰ 'ਚ ਵਾਪਸ ਚੱਲ ਜਾਈਏ ਤੇ ਇਹਨਾਂ ਨੂੰ ਉੱਥੇ ਰਹਿ ਕੇ ਹੀ ਸੁਧਾਰਿਆ ਜਾਵੇ। ਕੁਝ ਤੇ ਇਹਨਾਂ ਨਾਲ ਇਦਾਂ ਦਾ ਕੀਤਾ ਜਾਵੇ ਜਿਹਦੇ ਤੋਂ ਇਹਨਾਂ ਨੂੰ ਸਬਕ ਸਿਖਾਇਆ ਜਾਵੇ।
ਵੇਖੋ, ਪਤਾ ਕੀ ਹੈ, ਲਾਲਚ ਬੰਦੇ ਦਾ ਇੱਕ ਵਾਰੀ ਤੇ ਜਾਂਦਾ ਨਹੀਂ ਆ। ਹਜੇ ਥੋੜੇ ਦਿਨ ਵੇਖੋ ਕੀ ਕਰਦੇ, ਕੀ ਪਤਾ ਫੋਨ ਕਰਨ। ਜਦੋਂ ਉਹਨਾਂ ਦੇ ਭੁੱਖ ਦੇ ਕੀੜੇ ਫੇਰ ਨੱਚਣੇ ਆ ਨਾ।
ਭਾਬੀ, 2-3 ਦਿਨ ਹੋ ਗਏ ਸਾਨੂੰ ਆਈਆਂ ਨੂੰ, ਇੱਕ ਫੋਨ ਨਹੀਂ ਆਇਆ, ਨਾ ਮਾਂ ਦਾ ਤੇ ਨਾ ਪੁੱਤ ਦਾ, ਨਾ ਇਹਨਾਂ ਨੂੰ ਆਇਆ। ਵੱਡੇ ਭਾਜੀ ਦਾ ਆਇਆ ਤੁਹਾਨੂੰ ਫੋਨ ਕੋਈ?
ਨਾਲੇ ਤੁਹਾਨੂੰ ਕੋਈ ਫੋਨ ਆਇਆ ਕਿ ਇੱਥੇ ਪਹੁੰਚੀ ਆ ਜਾਂ ਨਹੀਂ ਪਹੁੰਚੀ? ਉਹਨਾਂ ਨੂੰ ਵੇਖ ਲੈ, ਕੋਈ ਫਿਕਰ ਹੀ ਨਹੀਂ ਹੈਗੀ।
ਉਹ ਤੇ ਰਿਸ਼ਤੇ ਲੱਭਣ ਡਏ ਹੋਣੇ ਆ, ਤੁਸੀਂ ਉਹਨਾਂ ਨੂੰ ਕੀ ਜਾਣਦੇ ਜੇ? ਉਹ ਰਿਸ਼ਤੇ ਲੱਭਣ ਡਏ ਹੋਣੇ ਆ ਦੋਵਾਂ ਵਾਸਤੇ। ਇਹ ਤੁਹਾਨੂੰ ਮੈਂ ਦੱਸਾਂ, ਜਿੱਦਾਂ ਦੇ ਉਹ ਲਾਲਚੀ ਬੰਦੇ ਆ।
ਰਿਸ਼ਤੇ ਕਿਹੜਾ ਕੋਈ ਆ, ਐਡੀ ਛੇਤੀ ਨਹੀਂ ਰਿਸ਼ਤੇ ਹੁੰਦੇ।
ਰਿਸ਼ਤਾ ਕਿਹੜਾ
ਬਾਕੀ ਕੋਈ ਨਹੀਂ, ਜੇ ਰਿਸ਼ਤਾ ਹੋਊਗਾ ਵੀ ਤੇ ਜਦ ਤੱਕ ਤੁਹਾਡਾ ਤਲਾਕ ਨਹੀਂ ਹੁੰਦਾ, ਕਿੱਡੀ ਛੇਤੀ ਰਿਸ਼ਤਾ ਕਰ ਲੈਣਗੇ?
ਭਾਬੀ, ਮੈਂ ਤਲਾਕ ਲੈਣਾ ਨਹੀਂ ਚਾਹੁੰਦੀ, ਤੁਹਾਨੂੰ ਦੱਸਣ ਤੇ ਡਈ ਆ। ਜੇ ਮੈਂ ਤਲਾਕ ਲੈ ਲਿਆ ਤੇ ਇਹਨਾਂ ਨੇ ਹੋਰ ਕਿਸੇ ਦੀ ਜ਼ਿੰਦਗੀ ਬਰਬਾਦ ਕਰਨੀ ਆ।
ਮੈਂ ਤੇਰੀ ਗੱਲ ਸਮਝਦੀ ਆ, ਆਪਾਂ ਕਿਸੇ ਦੀ ਜ਼ਿੰਦਗੀ ਖਰਾਬ ਹੋਣ ਦੇਣੀ ਨਹੀਂ। ਅਸੀਂ ਤੁਹਾਡੇ ਨਾਲ ਆ। ਜਦੋਂ ਕੋਈ ਗੱਲ ਹੋਏਗੀ, ਸਾਨੂੰ ਇਹ ਵਾ ਕਿ ਇੱਕ ਖਬਰ ਰੱਖਣੀ ਪੈਣੀ ਉਹਨਾਂ ਦੀ ਕਿ ਕੋਈ ਆਉਂਦਾ ਰਿਸ਼ਤੇ ਵਾਲਾ ਕਿ ਨਹੀਂ ਆਉਂਦਾ। ਜੇ ਬੰਦਾ ਕੋਈ ਰਿਸ਼ਤਾ ਕਰਨ ਆਉਂਦਾ ਤੇ ਆਪਾਂ ਉੱਥੇ ਜਾ ਕੇ ਗੱਲ ਕਰ ਸਕਦੇ ਹਾਂ।
ਉਹ ਤੇ ਭਾਬੀ ਪਤਾ ਲੱਗ ਹੀ ਜਾਣਾ ਵਾ, ਜੇ ਰਿਸ਼ਤਾ ਕਰਾਉਣਗੇ ਤੇ ਆਉਣਗੇ ਤੇ ਘਰ 'ਚ ਹੀ ਅਕਸਰ। ਰਿਸ਼ਤਾ ਕਿਹੜਾ ਹਵਾ 'ਚ ਹੋ ਜਾਣਾ ਬਾਹਰੋਂ ਬਾਹਰ, ਆਊਗੀ ਤੇ ਘਰ ਹੀ ਵਿਆਹੀ। ਮੈਨੂੰ ਇੰਨੀ ਗੱਲ ਉਹਨੇ ਕਹਿਤੀ ਸੀ ਕਿ ਮੈਂ ਕਾਗਜ਼ ਤਿਆਰ ਕਰਾ ਲਾਂ ਲੱਗਾ ਤਲਾਕ ਦੇ, ਅਜੇ ਤੱਕ ਤੇ ਮੇਰੇ ਕੋਲ ਕਾਗਜ਼ ਨਹੀਂ ਪਹੁੰਚੇ ਹੈਗੇ, ਕਰਾਉਣ ਡਿਆ ਹੋਊਗਾ ਤਿਆਰ। ਤੇ ਮੇਰੇ ਹਿਸਾਬ ਨਾਲ ਤੇ ਮੇਰੀ ਸਲਾਹ ਸਹੀ ਹੈ ਨਾ ਕਿ ਹਾਂ, ਅਸੀਂ ਵਾਪਸ ਘਰ ਜਾਈਏ ਫੇਰ।
ਇੱਕ ਵਾਰੀ ਥੋੜੇ ਦਿਨ ਰਹਿ ਲਓ, ਫਿਰ ਦੇਖੋ, ਫਿਰ ਜਾਓ। ਬਾਕੀ ਇਹ ਵਾ ਕਿ ਉਹਨਾਂ ਦੀ ਕੋਈ ਗੱਲ ਨਾ ਮੰਨੋ, ਕਰੋ ਆਪਣੇ ਮਨ ਦੀ। ਤੁਸੀਂ ਵਿਆਹ ਕੇ ਗਈਆਂ ਜੇ, ਕਿਹੜਾ ਆਪਣੇ ਆਪ ਚਲ ਗਈਆਂ ਜੇ? ਭਾਵੇਂ ਤੂੰ ਆਪਣੀ ਪਸੰਦ ਦਾ ਕਰਾਇਆ, ਕੀਤਾ ਤੇ ਸਾਰਿਆਂ ਦੇ ਵਿੱਚ ਹੀ ਹੈ ਨਾ।
ਉਹੀ ਗੱਲ ਆ ਨਾ ਭਾਬੀ, ਹੁਣ ਪੇਕੇ ਵੀ ਬੈਠੇ ਰਹੀਏ ਤੇ ਕਿੰਨੇ ਦਿਨ ਧੀਆਂ ਪੇਕੇ ਬੈਠੀਆਂ ਰਹਿਣ? ਨਹੀਂ ਚੰਗਾ ਲੱਗਦਾ। ਆਂਢ ਗੁਆਂਢ ਗੱਲਾਂ ਬਣਾਉਣੀਆਂ ਸ਼ੁਰੂ ਕਰ ਦਿੰਦਾ ਵਾ ਕਿ ਕੁੜੀ ਇੰਨੇ ਮਹੀਨੇ ਦੀ ਆਣ ਕੇ ਬੈਠੀ ਆ।
ਨਾਲੇ ਕਿਸੇ ਨੇ ਕਸੂਰ ਸਹੁਰਿਆਂ ਦਾ ਥੋੜੀ ਕੱਢਣਾ, ਤੇ ਕੁੜੀ ਦਾ ਹੀ ਕੱਢਣਾ ਵਾ, ਪਤਾ ਨਹੀਂ ਕੀ ਗੱਲ ਹੈ।
ਪਤਾ ਕੀ, ਕਦੀ ਇਹਨਾਂ ਨੇ ਸ਼ੋਅ ਹੀ ਨਹੀਂ ਹੋਣ ਦਿੱਤਾ ਕਿ ਅਸੀਂ ਕਿੱਦਾਂ ਦੇ। ਇਹ ਤੇ ਘਰ 'ਚ ਤੁਹਾਨੂੰ ਪਤਾ ਲੱਗਾ ਨਾ ਰਹਿ ਕੇ ਕਿ ਇਹ ਕਿੱਦਾਂ ਦੇ ਆ।
ਬਿਲਕੁਲ ਭਾਬੀ।
ਬਾਹਰ ਆਂਢ ਗੁਆਂਢ ਨੂੰ ਨਹੀਂ ਪਤਾ ਲੱਗਣ ਦਿੰਦੇ ਕਿ ਇਹ ਕਿੱਦਾਂ ਦੇ ਆ।
ਜਦੋਂ ਤੁਸੀਂ ਦੋਵੇਂ ਜਣੀਆਂ ਗਈਆਂ ਸੀ, ਤੁਸੀਂ ਮੇਰੇ ਨਾਲ ਉਦਣ ਗੱਲਾਂ ਕਰਦੀਆਂ ਸੀ ਤੇ ਮੈਨੂੰ ਸਮਝ ਹੀ ਨਹੀਂ ਆਉਂਦੀ ਵੀ ਤੁਸੀਂ ਕਿਹੜੀਆਂ ਗੱਲਾਂ ਕਰਦੀਆਂ ਜੇ। ਹੁਣ ਮੈਨੂੰ ਸਾਰੀ ਸਮਝ ਆਉਣ ਡਈ ਵੀ ਤੁਸੀਂ ਉਦੋਂ ਮੈਨੂੰ ਕੀ ਸਮਝਾਉਣਾ ਚਾਹੁੰਦੇ ਸੀ। ਹੁਣ ਆਉਂਦੀ ਨਾ ਸਮਝ ਮੈਨੂੰ?
ਅਸੀਂ ਤਾਂ ਡਰਦੇ ਹਾਂ ਕਿ ਅਸੀਂ ਕੀ ਗੱਲ ਕਰੀਏ, ਕਿ ਘਰ 'ਚ ਵਿਮਲ ਦੇ ਗੱਲ ਕਲੇਸ਼ ਪੈ ਜਾਣਾ ਸਾਰਾ, ਕਿ ਉਹਨਾਂ ਨੇ ਵਿਮਲ ਦਾ ਸਿਆਪਾ ਪਾ ਦੇਣਾ ਕਿ ਹਾਂ ਹਾਂ, ਤੂੰ ਸਾਰੀਆਂ ਗੱਲਾਂ ਦੱਸਤੀਆਂ। ਵਿਮਲ ਵੀ ਵਿੱਚੋਂ ਕਹਿੰਦੀ ਸੀ, "ਭਾਬੀ, ਕੋਈ ਗੱਲ ਨਾ ਤੁਸੀਂ ਸ਼ੰਮੀ ਨਾਲ ਕਰਿਓ।"
ਭਾਬੀ, ਮੈਂ ਆਪਣੀ ਮੰਮੀ ਨੂੰ ਨਹੀਂ ਦੱਸਿਆ ਕੁਝ ਵੀ। ਉਹਨਾਂ ਨੂੰ ਇਹੋ ਹੀ ਆ ਕਿ ਵੈਸੇ ਰਹਿਣ ਆਈ ਆ। ਬਸ ਮੇਰੀ ਤਾਈ ਨੂੰ ਥੋੜਾ ਥੋੜਾ ਸ਼ੱਕ ਹੋਣ ਡਿਆ ਵੀ ਇਹ ਇੰਨਾ ਵੱਡਾ ਬੈਗ
ਰਿਸ਼ਤੇਦਾਰੀ ਤਾਂ ਟੋਂਦੀ ਆ ਸਾਰੀ।
ਤੇ ਮੇਰੀ ਤੇ ਦੀਦੀ ਇਹੋ ਹੀ ਸਲਾਹ ਵਾ, ਇੱਕ ਅੱਧਾ ਦਿਨ ਰਹੀਏ ਤੇ ਆਪਾਂ ਵਾਪਸੀ ਚੱਲੀਏ ਫੇਰ ਉੱਧਰ ਹੀ।
ਠੀਕ ਆ ਸ਼ੰਮੀ।
ਹਾਂ।
ਜਿੱਦਾਂ ਤੂੰ ਕਹਿੰਦੀ ਆ। ਇਹਨਾਂ ਨੇ ਇਦਾਂ ਨਹੀਂ ਸੁਧਰਨਾ। ਜੇ ਅਸੀਂ ਆ ਵੀ ਗਈਆਂ ਵਾ, ਕਿੰਨੇ ਦਿਨ ਰਵਾਂਗੀਆਂ? ਅਕਸਰ ਤੇ ਫਿਰ ਜਾਣਾ ਤੇ ਉੱਥੇ ਹੀ ਆ ਨਾ।
ਮੈਂ ਇਹੋ ਹੀ ਸੋਚਣ ਡਈ ਆ ਕਿ ਜੇ ਆਪਾਂ ਤੋੜਤਾ ਰਿਸ਼ਤਾ, ਤਲਾਕ ਲੈ ਲਿਆ, ਤੇ ਇਹ ਹੋਰ ਕਿਸੇ ਦੀ ਜ਼ਿੰਦਗੀ ਬਰਬਾਦ ਕਰਨਗੇ। ਇਹ ਤੇ ਫੇਰ ਨਾ ਸੁਧਰੇ, ਇਹਨਾਂ ਨੂੰ ਤੇ ਫੇਰ ਮੋਟੀ ਸਾਮੀ ਟੱਕਰ ਜੂਗੀ। ਉਹਦੇ ਨਾਲੋਂ ਚੰਗਾ ਵਾ ਵੀ ਇਹਨਾਂ ਨੂੰ ਸੁਧਾਰਿਆ ਜਾਵੇ। ਜੇ ਅਸੀਂ ਪੁਲਿਸ ਕੇਸ ਕਰਦੇ ਆ ਤੇ ਘਰ ਦਾ ਨਾਂ ਨਿਕਲਦਾ ਦੋਵੇਂ ਪਾਸੇ। ਅਸੀਂ ਵੀ ਬਦਨਾਮ ਹੁੰਨੇ ਆ, ਉਹ ਵੀ ਹੁੰਦੇ ਆ ਨਾਲ। ਰਹਿਣਾ ਤੇ ਅਸੀਂ ਫੇਰ ਉਸ ਘਰ 'ਚ ਆ। ਕਿੱਦਾਂ ਤਲਾਕ ਲੈ ਲੂਗਾ ਜਿੰਨਾ ਚਿਰ ਆਪਾਂ ਸਾਈਨ ਨਾ ਕਰਾਂਗੇ? ਭਾਜੀ ਵੀ ਕਿੱਦਾਂ ਲੈ ਲੂ ਜਿੰਨਾ ਚਿਰ ਤੂੰ ਸਾਈਨ ਨਾ ਕਰੇਂਗੀ?
ਕੋਈ ਗੱਲ ਨਹੀਂ ਸ਼ੰਮੀ, ਮੈਂ ਹੁਣ ਦੋ ਦਿਨ ਰਹਿ ਲਵਾਂ, ਫਿਰ ਚੱਲਾਂਗੀਆਂ ਦੋਵੇਂ ਜਣੀਆਂ।
ਆਹੋ, ਤੂੰ ਵੀ ਇੱਥੇ ਸੋ ਰਹਿ।
ਚੱਲ ਕੋਈ ਗੱਲ ਨਹੀਂ।
ਹਾਂ।
ਤੂੰ ਇੱਕ ਅੱਧਾ ਦਿਨ ਰਹਿ ਲਾ ਤੇ ਫਿਰ ਆਪਾਂ ਚੱਲਦੇ ਆ, ਠੀਕ ਹੈ?
ਤੇ ਕੋਈ ਨਹੀਂ ਸ਼ੰਮੀ, ਤੂੰ ਰਹਿ ਅੱਜ।
ਤੂੰ ਰਹਿ ਲੈ ਇੱਥੇ ਹੀ।
ਤੂੰ ਇੱਥੇ ਰਹਿ ਲੈ, ਕੋਈ
ਕੋਈ ਨਹੀਂ, ਫਿਰ ਕੀ ਆ, ਤੂੰ ਆਪਣੀ ਮੰਮੀ ਨੂੰ ਫੋਨ ਕਰ ਦੇ। ਤੇਰੇ ਮੰਮੀ ਵੀ ਇਕੱਲੇ, ਉਹਨਾਂ ਨੂੰ ਵੀ ਸੱਦ ਲੈ।
ਹਾਂ।
ਇੱਥੇ ਸਗੋਂ ਰੌਣਕ ਲੱਗ ਜੂਗੀ ਸਾਡੇ ਘਰ।
ਚਲੋ ਕੋਈ ਨਹੀਂ ਭਾਬੀ, ਮੈਂ ਸਵੇਰੇ ਸਵਖਤੇ ਚੱਲ ਜੂੰਗੀ ਉੱਧਰ ਮੰਮੀ ਕੋਲ ਫਿਰ।
ਆਹੋ, ਰਾਤ ਰਹਿ ਲਓ ਤੁਸੀਂ। ਬਾਕੀ ਤੁਸੀਂ ਆਪਣੀ ਮੰਮੀ ਨਾਲ ਥੋੜੀ ਥੋੜੀ ਗੱਲ ਕਰ ਲਓ।
ਭਾਬੀ, ਮੈਂ ਨਾ ਮੰਮੀ ਨੇ ਬੜੇ ਹੀ ਦੁੱਖ ਵੇਖੇ ਆ। ਮੈਂ ਨਹੀਂ ਚਾਹੁੰਦੀ ਕਿ ਮੈਂ ਇਹਨਾਂ ਨੂੰ ਹੋਰ ਦੁੱਖ ਦੇਵਾਂ। ਉਹ ਬੜੇ ਹੀ ਖੁਸ਼ ਆ ਆਪਣੇ ਜਵਾਈ ਤੋਂ, ਬੜੇ ਹੀ ਖੁਸ਼। ਉਹ ਤੁਹਾਨੂੰ ਪਤਾ ਮੇਰੇ ਭੂਆ ਜੀ ਸੀ ਤੇ ਉਹਨਾਂ ਨਾਲ ਵੀ ਇਦਾਂ ਹੀ ਹੋਇਆ ਸੀ ਕਿ ਜਿਹੜੇ ਮੇਰੇ ਫੁੱਫੜ ਜੀ ਸੀ ਨਾ, ਬੜੇ ਲਾਲਚੀ ਨਿਕਲੇ ਸੀ। ਉਹਨਾਂ ਨੇ, ਭੂਆ ਜੀ ਨੇ ਵੀ ਆਪ ਵਿਆਹ ਕਰਾਇਆ ਸੀ। ਤੇ ਜਦ ਮੇਰਾ ਰਿਸ਼ਤਾ ਹੋਣ ਲੱਗਾ ਸੀ ਨਾ, ਮੇਰੀ ਮਾਂ ਨੇ ਮੈਨੂੰ ਬੜੀ ਵਾਰ ਕਿਹਾ ਸੀ, ਕਹਿੰਦੀ ਕਿਤੇ ਤੇਰੀ ਭੂਆ ਵਾਲੀ ਕਿਸਮਤ ਨਾ ਨਿਕਲ ਆਵੇ, ਧਿਆਨ ਨਾਲ ਵਿਆਹ ਕਰਾਈਂ। ਤੇ ਹੁਣ ਮੈਂ ਦੱਸੋ ਉਹਨੂੰ ਕੀ ਦੱਸਾਂ, ਕੀ ਦੱਸਾਂ ਮੈਂ?
ਪਤਾ ਕੀ ਹੈ, ਵੇਖ, ਤੇਰੀ ਮੰਮੀ ਦਾ ਇੱਕ ਟਰਸਟ ਬਣ ਗਿਆ ਅਮਨ ਦੇ ਉੱਤੇ, ਤੇ ਜੋ ਕੁਛ ਹੈਗਾ ਤੇਰੀ ਮੰਮੀ ਕੋਲ ਆ।
ਬਿਲਕੁਲ।
ਗੱਲ ਪਤਾ ਕੀ ਹੈ, ਕੱਲ ਨੂੰ ਲਾਲਚ ਉਹਨੂੰ ਵੀ ਹੈਗਾ ਵਾ, ਤੇਰੀ ਮੰਮੀ ਕੋਲ ਜਾਵੇ, ਕੁਛ ਵੀ ਕਵੇ, ਮੰਮੀ ਨੂੰ ਤੇ ਕਿਸੇ ਗੱਲ ਦਾ ਪਤਾ ਹੀ ਨਹੀਂ।
ਹੁਣ ਨਹੀਂ ਆਉਣਾ ਉਹਨੇ, ਹੁਣ ਨਹੀਂ ਆਉਣਾ। ਉਹਨੂੰ ਪਤਾ ਉਹ ਇੱਥੇ ਬੈਠੀ ਆ।
ਨਾਲੇ ਭਾਬੀ ਜੀ, ਅਸੀਂ ਸੋਚਣ ਡਏ ਆ ਕਿ ਮੰਮੀ ਨੂੰ ਨਾ ਹੀ ਪਤਾ ਲੱਗੇ, ਪਹਿਲਾਂ ਹੀ ਇਹ ਸੁਧਰ ਜਾਣ।
ਨਹੀਂ ਆਉਂਦਾ।
ਚਲੋ, ਫਿਰ ਵੀ ਤੁਸੀਂ ਗੱਲ ਕਰਕੇ ਵੇਖ ਲਓ, ਕੋਈ ਪਤਾ ਨਹੀਂ ਹੁੰਦਾ।
ਨਹੀਂ, ਇੰਨੀ ਗੱਲ ਤੇ ਭਾਬੀ ਜੀ ਅਸੀਂ ਕਹਿ ਦਿੱਤੀ ਆ ਕਿ ਸ਼ੰਮੀ ਨੇ ਵੀ ਮੇਰੇ ਪਿੱਛੋਂ ਬਗੈਰ ਕੋਈ ਵੀ ਚੀਜ਼ ਨਹੀਂ ਅਮਨ ਨੂੰ ਦੇਣੀ, ਕਿਸੇ ਤਰ੍ਹਾਂ ਦੀ ਵੀ।
ਫਿਰ ਤੇ ਠੀਕ।
ਧੀਏ, ਤੁਹਾਡੇ ਦੋਵਾਂ ਦਾ ਹੀ ਸ਼ਾਬਾਸ਼ ਹੈ। ਤੁਸੀਂ ਇੱਕੋ ਜਣੀਆਂ ਤੇ ਤੁਸੀਂ ਕਹਿੰਦੀਆਂ ਸੀ ਸਾਡਾ ਘਰ ਵੀ ਨਾ ਟੁੱਟੇ, ਅਸੀਂ ਪੁਲਿਸ ਵੀ ਨਹੀਂ ਸੱਦਣੀ, ਕੁਛ ਵੀ ਨਹੀਂ ਕਰਨਾ ਚਾਹੁੰਦੇ। ਚਲੋ ਕੋਈ ਗੱਲ ਨਹੀਂ ਗੀ ਧੀਏ, ਜਿਸ ਤਰ੍ਹਾਂ ਵੀ ਹੈਗਾ ਨਾ, ਆਪਾਂ ਨਿਭਾਈ ਕਰਾਂਗੇ। ਤੁਸੀਂ ਕਰੋ ਉੱਥੇ ਜਾ ਕੇ, ਕੋਈ ਗੱਲ ਨਹੀਂ ਹੈਗੀ, ਆਪਾਂ ਤੁਹਾਡੇ ਨਾਲ ਹੈਗੇ ਆ, ਕੋਈ ਕਿਸੇ ਕਿਸਮ ਦੀ ਟੈਨਸ਼ਨ ਨਹੀਂ ਲੈਣੀ।
ਮੰਮੀ ਜੀ, ਅਸੀਂ ਚਾਹੁੰਦੇ ਆ ਕਿ ਬਾਹਰ ਖੇਹ ਨਾ ਉੱਡੇ ਤੇ ਇਹਨਾਂ ਨੂੰ ਵੀ ਸੁਧਾਰਿਆ ਜਾਵੇ।
ਧੀਏ, ਕੋਈ ਗੱਲ ਨਹੀਂ।
ਸਹੀ ਗੱਲ ਹੈ ਤੇਰੀ ਸ਼ੰਮੀ।
ਕੋਈ ਗੱਲ ਨਹੀਂ, ਤੁਸੀਂ ਦੋਵੇਂ ਜਣੀਆਂ ਇੱਕ ਹੈਗੀਆਂ ਜੇ ਨਾ, ਕੋਈ ਗੱਲ ਨਹੀਂ। ਘਰ ਕੋਈ ਜਾਓ ਤੁਸੀਂ, ਕੋਈ ਨਹੀਂ, ਸੁਧਾਰੋ ਸਗੋਂ ਉਹਨਾਂ ਨੂੰ।
ਮੰਮੀ, ਗੱਲ ਪਤਾ ਕੀ ਆ, ਜਦੋਂ ਕੁੜੀਆਂ ਪੁਲਿਸ ਕੇਸ ਕਰ ਦਿੰਦੀਆਂ ਹੈ ਨਾ, ਬਾਅਦ ਚ ਉਹਨਾਂ ਨੂੰ ਫੇਰ ਜਦੋਂ ਦੁਬਾਰਾ ਜਾ ਕੇ ਵਸਣਾ ਪੈਂਦਾ ਵਾ ਨਾ, ਉਹ ਗੱਲ ਨਹੀਂ ਰਹਿੰਦੀ।
ਉਹ ਤੇ ਤੇਰੀ ਗੱਲ ਠੀਕ ਹੈਗੀ ਹੈ, ਉਹ ਤੇ ਗੱਲ ਠੀਕ ਹੈਗੀ।
ਨਾਲੇ ਆਲੇ ਦੁਆਲੇ ਦੇ ਵੀ ਗੱਲਾਂ ਕਰ ਕਰ ਦੱਸ ਦਿੰਦੇ ਆ ਕਿ ਜੇ ਇੱਥੇ ਹੀ ਵਸਣਾ ਸੀ ਤੇ ਥਾਣੇ ਟਮਾਣੀ ਕਾਹਦੇ ਲਈ ਹੋਏ ਜੇ?
ਗੱਲਾਂ ਲੋਕੀ ਕਰਦੇ ਨੇ।
ਪਤਾ ਕੀ ਗੱਲ ਹੈ, ਗੱਲ ਤੇਰੀ ਬਿਲਕੁਲ ਸਹੀ ਆ। ਕਹਿੰਦੇ ਆ ਨਾ, ਜਦੋਂ ਜ਼ੁਲਮ ਹੱਦ ਤੋਂ ਜ਼ਿਆਦਾ ਵੱਧ ਜਾਂਦਾ ਨਾ, ਉਹ ਬਰਦਾਸ਼ਤ ਕਰਨਾ ਔਖਾ ਹੋ ਜਾਂਦਾ।
ਬਸ ਭਾਬੀ, ਇਹਨਾਂ ਨੂੰ ਇੱਕ ਵਾਰੀ ਤਾਰੇ ਵਿਖਾਉਣਾ ਚਾਹੁੰਦੇ ਆ ਕਿ ਆਪਣੀ ਮਿਹਨਤ ਕਰਕੇ ਤੇ ਆਪਣਾ ਘਰ ਬਣਾਓ, ਤੇ ਜਨਾਨੀਆਂ ਨੂੰ ਲੈ ਕੇ ਆਇਓ ਨਾ, ਤੇ ਜਨਾਨੀਆਂ ਨੂੰ ਖਰਚਾ ਪਾਣੀ ਦਿਓ ਤੇ ਉਹਨਾਂ ਨੂੰ ਜਾਨ ਤੋਂ ਵੱਧ ਰੱਖੋ।
ਹਾਂ। ਹਾਂ, ਉਹਨਾਂ ਦੀ ਕਦਰ, ਉਹਨਾਂ ਦੀ ਕਦਰ ਕਰਨੀ ਚਾਹੀਦੀ ਹੈ।
ਇਹਨਾਂ ਨੂੰ ਇਹੋ ਸਬਕ ਸਿਖਾਉਣਾ ਸੀ। ਸਾਨੂੰ ਕਿਤੇ ਮਾੜੇ ਨਹੀਂ ਲੱਗਦੇ ਉਹ।
ਪਤਾ ਨਹੀਂ ਦੁਨੀਆ ਅੱਜ ਵੀ ਕਿੰਨੀ ਅੱਗੇ ਵੱਧ ਗਈ ਆ, ਪਰ ਲੋਕੀ ਹਜੇ ਵੀ ਧੀਆਂ ਨੂੰ ਤੰਗ ਕਰਨੋਂ ਨਹੀਂ ਛੱਡਦੇ। ਦਾਜ ਦੀ ਪ੍ਰਥਾ ਖਤਮ ਹੀ ਨਹੀਂ ਹੁੰਦੀ।
ਉਹੀ ਨਾ ਭਾਬੀ, ਹੁਣ ਵੇਖੋ, ਮੇਰੀ ਮਾਂ ਕੋਲ ਤੇ ਹੈਗਾ ਵਾ, ਉਹ ਤੇ ਦੇ ਦੂਗੀ। ਮੰਨ ਲਓ ਮੇਰੀ ਜਗ੍ਹਾ ਕੋਈ ਹੋਰ ਕੁੜੀ ਹੁੰਦੀ, ਇਹ ਤੇ ਉਹਦੇ ਕੋਲ ਵੀ ਮੰਗਦੇ ਨਾ।
ਮੰਗਦੇ।
ਹੁਣ ਇਹ ਕਿਹੜਾ ਵੀ ਇਕੱਲੇ ਇਕੱਲੇ ਆ, ਇਹਨਾਂ ਦਾ ਤੇ ਭਰਾ ਹੈਗਾ ਵਾ ਨਾ, ਇਹਨਾਂ ਕੋਲ ਵੀ ਹਿੱਸਾ ਮੰਗਿਆ ਜਾਣ ਡਿਆ ਵਾ।
ਹੈਗਾ।
ਕਿੰਨੀ ਗਲਤ ਗੱਲ ਆ। ਜੀਂਦਾ ਜਾਗਦਾ ਰਵੇ ਉਹਦਾ ਭਰਾ, ਸਭ ਕਾਹੇ ਦਾ ਮਾਲਕ ਆ, ਉਹਨੇ ਹੀ ਸਾਂਭਣਾ ਵਾ। ਕਿਹੜੇ ਕੰਮ 'ਚ ਹਿੱਸਾ ਮੰਗਦੇ ਇਹਦੇ ਕੋਲ? ਸਿਰਫ ਇੱਕ ਲਾਲਚ ਕਿ ਜੋ ਕੁਝ ਹੈਗਾ ਬਸ ਇਧਰੋਂ ਆ ਜੇ।
ਪਰ ਆਪ ਨਹੀਂ ਨਾ ਕਮਾਈ ਕਰਦੇ ਹੱਥੀਂ, ਆਪ ਕਮਾਈ ਕਰਨ ਨਾ।
ਭਾਬੀ, ਤੁਹਾਨੂੰ ਦੱਸਣਾ ਸੀ ਮੈਂ ਇੱਕ ਗੱਲ ਹੋਰ। ਕਹਿੰਦੇ ਜਦੋਂ ਅਸੀਂ ਰਿਸ਼ਤਾ ਕੀਤਾ ਵਾ, ਇਹਨਾਂ ਨੇ ਦੱਸਿਆ ਹੀ ਨਹੀਂ ਕਿ ਸਾਡੇ ਦੋ ਨਿਆਣੇ ਆ। ਆਂਦੇ ਸਾਡੀ ਕੱਲੀ ਕੱਲੀ ਕੁੜੀ ਆ। ਆ ਵੇਖ ਲਓ, ਕੋਈ ਇਦਾਂ ਕਹਿ ਸਕਦਾ ਵਾ ਕਿ ਸਾਡੀ ਕੱਲੀ ਕੁੜੀ ਆ?
ਕੱਲੀ ਕੁੜੀ ਤਾਂ ਹਰ ਕੋਈ ਕਹਿੰਦਾ ਕਿ ਇੱਕ ਕੁੜੀ ਹੈ।
ਹਾਂ, ਉਹ ਤੁਸੀਂ ਤੇ ਇਹ ਕਿਹਾ ਹੋਣਾ ਨਾ
ਕੁੜੀ ਜਦੋਂ ਇੱਕ ਹੈ ਤੇ ਇੱਕ ਹੀ ਕਹਿ
ਇੱਕ ਹੀ ਕਹਿਣਾ।
ਕਿ ਇੱਕ ਇੱਕ ਕੱਲੀ ਕੱਲੀ ਕੁੜੀ ਆ, ਉਹਦੇ ਵਿੱਚੋਂ ਵੀ ਕੱਲੀ ਆ, ਇਹਦਾ ਕੋਈ ਨਹੀਂ ਹੈਗਾ ਅੱਗੇ ਪਿੱਛੇ, ਸਾਰਾ ਕੁਝ ਸਾਡਾ ਹੀ ਆ।
ਚਾਹੇ ਅੱਗੇ ਪਿੱਛੇ ਕੋਈ ਵੀ ਨਾ ਹੋਵੇ, ਪਿੱਛੇ ਮਾਂ ਪਿਓ ਬੈਠਾ ਵਾ। ਕੀ ਗੱਲ ਆ, ਮਾਂ ਪਿਓ ਨੇ ਕਿਤੋਂ ਨਹੀਂ ਖਾਣਾ? ਸਾਰਾ ਕੁਝ ਇਹਨਾਂ ਦੇ ਢਿੱਡ 'ਚ ਪਾ ਦੇਣਾ।
ਪਤਾ ਨਹੀਂ ਕਿੱਦਾਂ ਦੀ ਸੋਚ ਹੈ ਇਹਨਾਂ ਦੀ।
ਇਹੋ ਜਿਹੇ ਠੱਗਾਂ ਤੋਂ ਤਾਂ ਰੱਬ ਹੀ ਬਚਾਵੇ।
ਉਧਰ ਮੈਂ ਮੰਮੀ ਨੂੰ ਵੀ ਨਹੀਂ ਦੱਸਿਆ, ਤੇ ਮੈਨੂੰ ਇਹ ਸੀ ਕਿ ਮੈਂ ਭਾਬੀ ਇੱਕ ਵਾਰੀ ਤੁਹਾਡੀ ਸਲਾਹ ਲਵਾਂ ਕਿ ਮੈਂ ਅੱਗੇ ਕੀ ਕਦਮ ਚੁੱਕਾਂ, ਵੀ ਇੱਕ ਵਾਰੀ ਤੁਹਾਨੂੰ ਦੱਸਦਾ।
ਚਲੋ ਤੁਸੀਂ ਇਹ ਸਟੈਪ ਚੁੱਕ ਲਿਆ ਵਾ ਨਾ, ਤੁਸੀਂ ਇਹ ਕਰ ਲਓ, ਜੋ ਤੁਹਾਡਾ ਦਿਲ ਕਰਦਾ ਤੁਸੀਂ ਕਰੋ। ਪਰ ਇਹ ਤੋਂ ਜ਼ਿਆਦਾ ਜੇ ਬਰਦਾਸ਼ਤ ਦੀ ਹੱਦ ਬਾਹਰ ਹੋ ਜੇ ਤੇ ਸ਼ੰਮੀ ਆਪਣੀ ਮੰਮੀ ਨਾਲ ਗੱਲ ਜ਼ਰੂਰ ਕਰੇ। ਕਈ ਵਾਰੀ ਹੁੰਦਾ ਕਿ ਜਦੋਂ ਤੂੰ ਨਾ ਦੱਸੇ, ਕਿਸੇ ਟਾਈਮ ਕਿਸੇ ਨੂੰ ਬਾਹਰੋਂ ਪਤਾ ਲੱਗੇ ਨਾ, ਉਹ ਵੀ ਇੱਕ ਝਟਕਾ ਹੈ।
ਜ਼ਿਆਦਾ ਦੁੱਖ ਲੱਗਦਾ ਹੈ।
ਜ਼ਿਆਦਾ ਦੁੱਖ ਲੱਗਦਾ। ਤੇਰੇ ਮੰਮੀ ਹੈਗੇ ਇਕੱਲੇ, ਉੱਤੋਂ ਤੁਹਾਡੇ ਤਾਈ ਲਾਗੇ ਰਹਿੰਦੇ ਆ। ਰੱਬ ਨਾ ਕਰੇ ਕੋਈ ਉਹੋ ਜਿਹੀ ਉਨੀ ਨਿੱਕੀ ਹੋ ਜੇ ਫਿਰ, ਇਸ ਕਰਕੇ ਨਾ।
ਤੁਸੀਂ ਕੀ ਚਾਹੁੰਦੇ ਹੋ ਭਾਬੀ, ਮੈਂ ਆਪਣੀ ਮੰਮੀ ਨਾਲ ਗੱਲ ਕਰਦਾ? ਦੱਸੋ।
ਚਲੋ ਤੁਸੀਂ ਇੱਕ ਵਾਰੀ ਆਪਣੇ ਘਰ ਜੋ ਡਿਸੀਜਨ ਤੁਸੀਂ ਦੋਨਾਂ ਨੇ ਲਿਆ ਵਾ ਰਲ ਕੇ, ਤੁਸੀਂ ਉਹ ਕਰਕੇ ਵੇਖ ਲਓ। ਉਸ ਤੋਂ ਬਾਅਦ ਜੇ ਬਰਦਾਸ਼ਤ ਦੀ ਹੱਦ ਖਤਮ ਹੁੰਦੀ ਹੈ, ਫਿਰ ਜ਼ਰੂਰ ਆਪਣੀ ਮੰਮੀ ਨਾਲ ਗੱਲ ਕਰੀ। ਮੈਂ ਨਹੀਂ ਚਾਹੁੰਦੀ ਕਿ ਕਿਸੇ ਮਾਂ ਤੋਂ ਲੁਕੋ ਰਵੇ।
ਠੀਕ ਹੈ ਭਾਬੀ।
ਹੁਣ ਵਿਮਲ ਨੇ ਗੱਲ ਕੀਤੀ ਹੈ ਮੰਮੀ ਨਾਲ ਤੇ ਅੱਜ ਸਾਨੂੰ ਵੀ ਸਿਦਕ ਆ, ਅਸੀਂ ਨਾਲ ਖਲੋਤੇ ਆ।
ਭਾਬੀ, ਉਹਨਾਂ ਨੂੰ ਤੇ ਅੱਗੇ ਸਭ ਕੁਝ ਪਤਾ ਸੀ, ਪਰ ਮੇਰੀ ਮਾਂ ਨੂੰ ਕੁਝ ਨਹੀਂ ਪਤਾ। ਉਹਨੂੰ ਐਂ ਲੱਗਦਾ ਵਾ ਕਿ ਅਮਨ ਰੱਬ ਆ, ਉਹ ਦੇਵਤਾ ਵਾ, ਉਹ ਬਹੁਤ ਵਧੀਆ ਵਾ।
ਪਰ ਉਹਨੂੰ ਰੱਬ ਇੰਨਾ ਵੀ ਨਾ ਬਣਾਓ ਕਿ ਅਗਲੇ ਪੂਜਦੇ ਹੀ ਰਹਿ ਜਾਣ।
ਸੋਚ ਸਮਝ ਕੇ।
ਸ਼ੰਮੀ, ਭਾਬੀ ਜੀ ਦਾ ਕਹਿਣ ਦਾ ਮਤਲਬ ਇਹ ਆ ਕਿ ਆਪਾਂ ਇੱਕ ਚਾਂਸ ਤੇ ਦੇ ਦਿੰਨੇ ਉਹਨਾਂ ਨੂੰ, ਜੇ ਉਹ ਫਿਰ ਵੀ ਨਹੀਂ ਸੁਧਰਦੇ, ਫਿਰ ਤੇ ਐਂਡ ਤੇ ਆਪਾਂ ਨੂੰ ਦੱਸਣਾ ਹੀ ਪੈਣਾ ਨਾ ਉਹਨਾਂ ਨੂੰ।
ਕੱਲ ਨੂੰ ਤੇਰੇ ਨਾਲ ਖਲੋਣ ਵਾਲਾ ਵੀ ਕੋਈ ਹੋਵੇ।
ਹੁਣ ਕੀ ਦੀਦੀ, ਉੱਥੇ ਜਾ ਕੇ ਹੁਣ ਮੈਂ ਕਿਹਾ ਨਾ ਵੀ ਮੈਂ ਫੇਰ ਘਰ ਵਾਪਸ ਜਾਣਾ ਵਾ, ਤੇ ਉਹਨਾਂ ਨੇ ਕਹਿਣਾ ਐਡਾ ਵੱਡਾ ਟੈਚੀ ਕਾਹਤੋਂ ਲੈ ਕੇ ਆਈ ਆ, ਲਿਆ ਕਰਾ ਮੇਰੀ ਅਮਨ ਨਾਲ ਗੱਲ, ਉੱਥੇ ਫੇਰ ਸਿਆਪਾ ਪੈ ਜਾਣਾ।
ਨਹੀਂ ਨਾ, ਹਜੇ ਆਪਾਂ 2 ਦਿਨ ਰਹਿੰਦੇ ਆ, ਮੈਂ ਵੀ ਰਹਿ ਲਾਂ ਨਾਲ।
ਹਾਂ, ਇੱਧਰ ਰਹੋ, ਕੋਈ ਗੱਲ ਨਹੀਂ, ਇੱਥੇ ਦੋ ਚਾਰ ਦਿਨ ਇੱਥੇ ਰਹਿ ਲਓ।
ਚਲੋ, ਬਹੁਤ ਹੋ ਗਿਆ।
ਨਹੀਂ ਮੰਮੀ ਜੀ, ਦੋ ਚਾਰ ਦਿਨ ਨਹੀਂ, ਮੈਂ ਸਵੇਰੇ
ਚਾਹ ਬਣਾ ਕੇ ਲਿਆਈ ਮੈਂ, ਤੁਸੀਂ ਬੈਠੋ ਕੋਈ ਨਹੀਂ।
ਨਹੀਂ ਭਾਬੀ ਜੀ, ਚਾਹ ਨਹੀਂ, ਬਸ।
ਚੱਲ ਪੀ ਲਓ, ਪੀ ਲਓ ਥੋੜ੍ਹੀ ਥੋੜ੍ਹੀ।
ਪੀਣੀ?
ਬਣਾ ਲਿਆ ਭਾਬੀ ਜੀ।
ਚੱਲ ਮੈਂ ਥੋੜ੍ਹੀ ਥੋੜ੍ਹੀ ਚਾਹ
ਥੋੜ੍ਹੀ ਥੋੜ੍ਹੀ ਪੀ ਲਓ ਚਾਹ, ਕੋਈ ਗੱਲ
ਠੀਕ ਹੈ, ਪੀ ਲਾ।
ਸਿਮਰਨ, ਬੈਠੇ ਹੋ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ?
ਠੀਕ ਠਾਕ, ਤੁਸੀਂ ਸੁਣਾਓ?
ਬਹੁਤ ਵਧੀਆ, ਬਹੁਤ।
ਲੈ, ਤੁਸੀਂ ਇੰਨੀ ਧੁੱਪੇ ਚ ਆਏ ਹੋ, ਮੈਨੂੰ ਬੁਲਾ ਲੈਂਦੇ, ਮੈਂ ਆ ਜਾਂਦੀ।
ਮੈਂ ਤੇ ਤੇਰੇ ਵੱਲ ਆਈ ਜ਼ਰੂਰੀ ਕੰਮ।
ਸਭ ਠੀਕ ਠਾਕ ਹੈ?
ਸਭ ਠੀਕ ਹੈ, ਕੋਈ ਇਹੋ ਜਿਹੀ ਗੱਲ ਨਹੀਂ।
ਸਾਹ ਚੜ੍ਹਿਆ, ਭੱਜਦੇ ਭੱਜਦੇ ਆਏ ਕਾਹਲੀ ਕਾਹਲੀ, ਕੀ ਗੱਲ ਹੈ?
ਤੁਸੀਂ ਦੱਸੋ, ਠੀਕ ਹੋ?
ਮੈਂ ਠੀਕ ਹਾਂ।
ਘਰ ਸਭ ਠੀਕ ਹੈ?
ਸਭ ਸ਼ੁਕਰ।
ਸ਼ੰਮੀ ਕਿੱਥੇ ਹੈ?
ਸ਼ੰਮੀ ਉਹ ਗਈ ਜੀ ਜਰਾ ਉਹਦੇ ਆਪਣੀ ਉਹਨੂੰ ਲੈ ਕੇ, ਜਠਾਣੀ ਨੂੰ, ਵਿਮਲ ਨੂੰ।
ਜਠਾਣੀ ਵੱਲ ਗਈ ਹੈ?
ਉਹ ਪੇਕੇ ਛੱਡਣ ਗਈ ਹੈ ਉਹਨੂੰ।
ਨਾ ਤੇ ਕੁਛ ਪਤਾ ਲੱਗਾ ਉਹਦਾ, ਲੜ ਕੇ ਆਈ ਆ, ਕਿਵੇਂ ਆਈ ਆ?
ਲੜ ਕੇ ਆਈ? ਨਹੀਂ ਜੀ, ਤੁਹਾਨੂੰ ਵਹਿਮ ਹੋ ਗਿਆ ਜੀ।
ਮੈਂ ਤੁਹਾਨੂੰ ਉਦਣ ਵੀ ਕਹਿ ਕੇ ਗਈ ਹਾਂ ਵੀ ਇਹਨੂੰ ਕੁੜੀ ਨੂੰ ਪੁੱਛ, ਤੇ ਮਗਰ ਤੂੰ ਮੇਰੀ ਗੱਲ ਨਹੀਂ ਮੰਨੀ।
ਹਾਏ ਹਾਏ, ਉਹ ਤੇ ਘੁੰਮਣ ਫਿਰਨ ਵਾਸਤੇ ਆਈਆਂ ਨੇ, ਵੈਸੇ ਵੀ ਚੱਲ ਦੋ ਚਾਰ ਦਿਨ ਮਨ ਹੋਰ ਹੋਏਗਾ, ਚੱਲ ਰਹਿ ਰੂ ਆਵਾਂਗੀਆਂ।
ਘੁੰਮਣ ਫਿਰਨ ਐਡਾ ਟੈਚਾ ਲੈ ਕੇ ਨਹੀਂ ਆਈਦਾ। ਘੁੰਮਣ ਫਿਰਨ ਬੰਦਾ ਉਤਰੇ ਜਾਂਦਾ, ਪੇਕਿਆਂ ਦੇ ਘਰ ਅੱਗੇ ਵੀ ਸੂਟ ਪਏ ਹੁੰਦੇ ਆ, ਬੰਦਾ ਉਹ ਪਾ ਲੈਂਦਾ। ਤੂੰ ਮੰਨਦੀ ਨਹੀਂ ਨਾ ਗੱਲ।
ਕੀ ਗੱਲ ਹੈ? ਤੁਸੀਂ ਏਦਾਂ ਕਿਉਂ ਬੋਲਦੇ ਪਏ ਗੁੱਸੇ ਨਾਲ?
ਮੈਨੂੰ ਕੁਛ ਪਤਾ ਲੱਗਾ ਤਾਂ ਹੀ ਮੈਂ ਤੈਨੂੰ ਬੋਲਦੀ ਪਈ ਨਾ। ਮੈਂ ਉੱਥੇ ਨਾ ਸੇਵਾ ਕਰਦੀ ਹਾਂ ਤੇ ਦੋ ਤਿੰਨ ਜਨਾਨੀਆਂ ਬੈਠੀਆਂ ਹਾਂ ਤੇ ਇੱਕ ਮੇਰੀ ਵਾਹਵਾ ਜਾਣ ਪਛਾਣ ਦੀ ਹੈ ਤੇ ਉਹ ਆਂਦੀ ਮੈਂ ਆਪਣੇ ਮਨੇ ਕੁੜੀ ਦਾ ਰਿਸ਼ਤਾ ਕਰਾਉਣਾ ਸੀ, ਠੀਕ ਹੈ ਨਾ? ਤੇ ਉਹ ਰਿਸ਼ਤੇ ਵਾਸਤੇ ਆਂਦੀ ਮੈਂ ਮੁੰਡਾ ਲੱਭਦੀ ਪਈ ਹਾਂ, ਠੀਕ ਹੈ? ਤੇ ਮੁੰਡਾ ਲੱਭਦੀ ਪਈ ਤੇ ਆਂਦੀ ਮੈਂ ਤੁਹਾਨੂੰ ਭੈਣ ਜੀ, ਉਹਨੇ ਮੈਨੂੰ ਫੋਟੋ ਕੱਢ ਕੇ ਵਿਖਾਈ। ਤੇ ਉਹ ਫੋਟੋ ਸੀ ਅਮਨ ਦੀ।
ਅਮਨ?
ਅਮਨ ਦੀ। ਮੇਰੇ ਤੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ। ਮੈਂ ਹੁਣ ਕੀ ਤੈਨੂੰ ਦੱਸਾਂ, ਇਸੇ ਕਰਕੇ ਮੈਂ ਹੁਣ ਆਈ ਹਾਂ ਦੁਪਹਿਰੇ ਦੁਪਹਿਰੇ।
ਅਮਨ ਦੀ ਫੋਟੋ?
ਮੈਂ ਤੈਨੂੰ ਉਦੋਂ ਵੀ ਕਿਹਾ ਸੀ ਨਾ ਕਿ ਕੁੜੀ ਲੜ ਕੇ ਆਈ ਆ।
ਅਮਨ ਦੀ ਫੋਟੋ ਉਹਨਾਂ ਕੋਲ ਕੀ ਕਰਨ ਚਲੀ ਗਈ?
ਇਹ ਨਹੀਂ ਮੈਨੂੰ ਪਤਾ, ਬਸ ਮੈਨੂੰ ਇਹ ਵੇਖੀ ਸੀ, ਮੈਂ ਉਹਨੂੰ ਨਹੀਂ ਕੁਛ ਵੀ ਕਿਹਾ। ਮੈਂ ਚੁੱਪ ਕਰਕੇ ਪਰਾਂ ਹੋ ਕੇ ਬਹਿ ਗਈ ਔਰ ਮੈਂ ਸੋਚਦੀ ਰਹੀ ਵੀ ਇਹ ਕੀ ਬਣਦਾ ਪਿਆ, ਇਹ ਫੋਟੋ ਇਸ ਤਰ੍ਹਾਂ ਕਿੱਧਰ ਆਈ ਹੈ।
ਅਮਨ, ਹਾਏ, ਅਮਨ ਤੇ ਵਿਆਹਿਆ ਹੋਇਆ ਹੈ ਤੇ ਉਹ ਰਿਸ਼ਤਾ
ਮੇਰੀ ਸੁਣ ਗੱਲ, ਉਦਣ ਇਹ ਕੁੜੀ ਆਈ ਹੈ ਲੜ ਕੇ, ਦੋਵੇਂ ਦਰਾਣੀ ਜਠਾਣੀ ਆ ਗਈਆਂ। ਕੋਈ ਸੱਸ ਆਪਣੀ ਦੋਵੇਂ ਨੂੰਹਾਂ ਨੂੰ ਨਹੀਂ ਭੇਜਦੇ, ਠੀਕ ਹੈ? ਨਾ ਅਮਨ ਆਇਆ, ਨਾ ਅਮਨ ਦਾ ਫੋਨ ਆਇਆ, ਨਾ ਸੱਸ ਦਾ ਫੋਨ ਆਇਆ। ਇਹਦਾ ਮਤਲਬ ਤੈਨੂੰ ਕੁਛ ਨਹੀਂ ਪਤਾ ਲੱਗਦਾ ਵੀ ਕੁੜੀ ਕਿਸ ਤਰ੍ਹਾਂ ਆਈ ਹੈ?
ਤੂੰ ਨਿਆਣੀ ਥੋੜੀ ਆ, ਤੂੰ ਸਮਝ ਕੁਛ। ਹਾਰ ਕੇ ਮੈਨੂੰ ਕਹਿਣਾ ਹੀ ਪਿਆ, ਉਹ ਵੀ ਨਾ ਮੈਨੂੰ ਉੱਥੇ ਜਨਾਨੀ ਮਿਲਦੀ, ਉਹ ਨਾ ਵਿਖਾਉਂਦੀ, ਤੇ ਕੋਈ ਗੱਲ ਹੀ ਨਹੀਂ ਬਣਨੀ। ਤੂੰ ਵੀ ਚੁੱਪ ਕਰਕੇ ਬੈਠੀ ਰਹਿਣਾ ਸੀ ਤੇ ਮੈਂ ਵੀ ਬੈਠੀ ਰਹਿਣਾ ਸੀ।
ਤੁਸੀਂ ਪੱਕਾ ਫੋਟੋ ਵੇਖੀ?
ਆਹੋ ਭੈਣ, ਮੈਂ ਵੇਖੀ ਆ, ਤਾਈਓ ਤੈਨੂੰ ਕਹਿਣ ਡਈ, ਔਰ ਮੈਂ ਝੂਠ ਥੋੜੀ ਬੋਲਣ ਡਈ ਆ। ਉਹ ਮੇਰੀ ਧੀ ਨਹੀਂ ਹੈਗੀ?
ਤੁਹਾਨੂੰ ਭੁਲੇਖਾ ਲੱਗਾ ਹੋਣਾ। ਹੋ ਸਕਦਾ ਹੈ ਵਿਆਹ ਤੋਂ ਪਹਿਲਾਂ ਦੀ ਫੋਟੋ ਹੋਵੇ ਉਹਨਾਂ ਕੋਲ, ਤੇ 36 ਥਾਵਾਂ ਤੇ ਅਸੀਂ ਰਿਸ਼ਤਾ ਵੇਖਦੇ ਹੀ ਆ ਮੁੰਡੇ ਕੁੜੀਆਂ ਦਾ।
ਸਿਮਰਨ, ਨਹੀਂ, ਉਹ ਅੱਜ ਕੱਲ ਦੀ ਗੱਲ ਆ। ਉਹਦੇ ਨਾਲ ਮੇਰਾ ਬੜਾ ਪਿਆਰ ਸੀ, ਤਾਂ ਉਹਨੇ ਮੈਨੂੰ ਫੋਟੋ ਵਿਖਾਈ ਵੀ ਮੇਰਾ ਜਵਾਈ ਵੇਖ, ਰਾਜ ਸੋਹਣਾ ਵਾ। ਤੇ ਮੈਂ ਉੱਥੇ ਕੀ ਕਹਿੰਦੀ, ਮੈਂ ਤਾਂ ਮੇਰਾ ਤਾਂ ਮੂੰਹ ਬੰਦ ਦਾ ਬੰਦ ਹੀ ਰਹਿ ਗਿਆ। ਅੱਜ ਕੱਲ ਦੀ ਗੱਲ ਆ, ਪਹਿਲੀਆਂ ਗੱਲਾਂ ਨਹੀਂ ਹੈਗੀਆਂ। ਪਤਾ ਨਹੀਂ ਤੂੰ ਕਿੱਥੇ ਗਵਾਚੀ ਫਿਰਦੀ ਆ, ਕਿੱਥੇ ਕੀ ਕਰੀ ਫਿਰਦੀ ਆ, ਘਰ ਹੀ ਅੰਦਰ ਵੜੀ ਰਹਿੰਦੀ ਆ, ਹੋਰ ਕੋਈ ਕੰਮ ਨਹੀਂ। ਕੁੜੀ ਆਈ ਆ ਤੇ ਇਨਕੁਆਇਰੀ ਕਰ ਉਹਦੇ ਤੇ ਵੀ ਤੂੰ ਕਿੱਧਰ ਆਈ ਆ, ਤੂੰ ਦੋਵੇਂ ਜਣੀਆਂ ਕਿਉਂ ਆਈਆਂ ਜੇ, ਪੁੱਛ ਉਹਨਾਂ ਨੂੰ, ਉਹਦੇ ਮਗਰ ਲੱਗ। ਆ ਮੈਨੂੰ ਮਿਲਣ ਗਈ ਸੀ ਨਾ ਉਧਰ ਮੇਰੇ ਵੱਲ, ਮਿਲ ਕੇ ਆਈ ਹੈ ਨਾ ਮੈਨੂੰ ਇਹ। ਮੈਂ ਇਹਨੂੰ ਕਹਿੰਦੀ ਮੇਰੀ ਸੱਸ ਨਾਲ ਗੱਲ ਕਰਾ। ਆਂਦੀ ਨਹੀਂ, ਉਹ ਜੇ ਕੰਮ ਕਰਦੀ ਹੋਣੀ ਆ। ਮੈਂ ਕਿਹਾ ਕਰਾ, ਕੰਮ ਕਰਦੀ, ਫੋਨ ਤੇ ਚੁੱਕ ਹੀ ਲਊਗੀ ਉਹ। ਮਗਰ ਇਹਨੇ ਗੱਲ ਨਹੀਂ ਕਰਾਈ। ਮੈਂ ਨਹੀਂ, ਅਮਨ ਦਾ ਫੋਨ ਵੀ ਨਹੀਂ ਆਇਆ। ਅਮਨ ਦਾ ਫੋਨ ਤੇ 36 ਵਾਰ ਵੱਜਦਾ ਤੇ ਅੱਜ ਤੱਕ ਵੱਜਿਆ ਹੀ ਨਹੀਂ ਅਜੇ। ਅਮਨ ਨਾਲ ਹੀ ਗੱਲ ਕਰਾ ਦੇ ਮੇਰੀ। ਇਹਨੇ ਕਿਸੇ ਨਾਲ ਮੈਨੂੰ ਗੱਲ ਨਹੀਂ ਕਰਾਈ। ਜਾਂ ਮੈਨੂੰ ਉਦੋਂ ਦਾ ਹੀ ਸ਼ੱਕ ਹੋ ਗਿਆ ਸੀ ਉਹ, ਤੇ ਅੱਜ ਤੇ ਕਲੀਅਰ ਹੋ ਗਿਆ ਮੇਰੇ ਕੋਲ। ਤੇ ਉਧਰ ਮੇਰੇ ਵੱਲ ਬੈਠੀਆਂ ਸੀ ਜਾ ਕੇ, ਤੇ ਉੱਤੋਂ ਆ ਗਿਆ ਸਾਹਿਲ, ਤੇ ਸਾਹਿਲ ਆਂਦਾ, "ਦੀਦੀ ਬਹਿ ਜਾਓ।" ਆਂਦੀ, "ਨਹੀਂ ਨਹੀਂ।" ਤੇ ਮੈਂ ਇਹਨਾਂ ਨੂੰ ਪਹਿਲੋਂ ਆਖਿਆ ਸੀ ਵੀ ਸਾਹਿਲ ਹੋ ਸਕਦਾ ਤੇਰੇ ਸਹੁਰਿਆਂ ਵੱਲ ਜਾਵੇ। ਆਂਦੀ, "ਨਹੀਂ, ਉੱਥੇ ਕੀ ਕਰਨ ਜਾਣਾ, ਘਰ ਕੋਈ ਨਹੀਂ ਹੈਗਾ, ਮੈਂ ਜਾਊਂਗੀ ਤੇ ਜਾਵੇ।" ਇਹਦਾ ਕੀ ਮਤਲਬ ਸੀ ਦੱਸ? ਹੈਂ? ਇਹਨੇ ਕੁੜੀ ਉੱਥੇ ਨਾ ਬੈਠੀ, ਮੁੰਡਾ ਆਂਦਾ ਹੀ ਰਹਿ ਗਿਆ, "ਦੀਦੀ ਬਹਿ ਜਾਓ, ਦੀਦੀ।" ਇਹਦੇ ਨੇ ਤੇ ਭੱਜਣ ਦੀ ਕੀਤੀ ਵੀ ਸਾਹਿਲ ਆ ਗਿਆ, ਨਿਕਲ ਜਾ ਇੱਥੋਂ ਹੁਣ। ਪਤਾ ਨਹੀਂ ਕਿੰਨੀਆਂ ਕੁ ਗੱਲਾਂ ਹੋਣੀਆਂ।
ਭੈਣ ਜੀ, ਹੁਣ ਮੈਂ ਕੀ ਕਰਾਂ?
ਹੁਣ ਕੀ ਕਰਨਾ ਵਾ? ਸ਼ੰਮੀ ਕਿੱਥੇ ਆ? ਉਹਨੂੰ ਸੱਦ ਲਿਆ ਇੱਥੇ, ਬਹਾਲ ਬਹਿ ਕੇ ਤੇ ਪੁੱਛੀਏ ਉਹਨੂੰ, ਫੇਰ ਕੁਛ ਹੋਣਾ ਹੀ ਹੋਣਾ। ਉਹ ਸੱਚ ਬੋਲੂਗੀ ਤਾਂ ਸਾਰਾ ਕੁਛ ਨਿਤਾਰਾ ਆਉਣਾ ਹੀ ਸਾਹਮਣੇ।
ਕਰਾਂ ਫੋਨ ਉਹਨੂੰ?
ਹਾਂ, ਕਰ ਉਹਨੂੰ ਸੱਦ।
ਤੁਸੀਂ ਫੋਨ ਕਰੋ ਸਗੋਂ।
ਕਰ ਤੂੰ ਉਹਨੂੰ, ਮੇਰਾ ਫੋਨ ਕੀਤਾ ਚੁੱਕਿਆ ਕਿ ਨਾ ਕੁਛ, ਤਾਈ ਆਂਦੀ ਹੋਣੀ ਘਰ ਆ ਜਾ। ਤੂੰ ਕਰ, ਮਹਿਮਾਨ ਨੇ ਤੇ ਕਰਨਾ ਹੀ ਆ, ਘਰੇ ਆ ਜਾ, ਕਿੱਥੇ ਆ ਤੂੰ? ਦੱਸਿਓ ਨਾ ਵੀ ਤਾਈ ਆ ਕੇ ਬੈਠੀ ਆ। ਨਾ ਬਹਾ ਕੇ ਤੇ ਪੁੱਛ ਇਹਨੂੰ ਨਾਲੇ ਸਾਰੀਆਂ ਗੱਲਾਂ। ਉਦੋਂ ਦੀ ਚੁੱਪ ਕਰਕੇ ਬੈਠੀ ਆ ਇਹ। ਧੀ ਰਹਿਣ ਆਈ ਆ, ਰਹਿਣ ਆਈ ਆ, ਇਸ ਤਰ੍ਹਾਂ ਰਹਿਣ ਆਉਂਦੀਆਂ? ਜਵਾਈ ਭਾਈ ਫੋਨ ਤੇ ਕਰਦਾ ਹੀ ਆ ਨਾ ਬਾਦੋਂ।
ਹੈਲੋ, ਹਾਂ ਸ਼ਮੀ, ਕਿੱਥੇ ਹੈ ਬੇਟਾ? ਤੂੰ ਏਦਾਂ ਕਰ, ਤੂੰ ਸਾਰੇ ਕੰਮ ਛੱਡ ਦੇ ਉੱਥੇ, ਤੂੰ 5 ਮਿੰਟਾਂ 'ਚ ਘਰ ਪਹੁੰਚ ਫਟਾਫਟ। ਮੈਨੂੰ ਕੁਛ ਨਹੀਂ ਹੋਇਆ, ਮੈਂ ਠੀਕ ਠਾਕ ਹਾਂ। ਬਸ ਤੂੰ ਜਿੱਥੇ ਵੀ ਹੈਗੀ ਹੈ ਨਾ, 5 ਮਿੰਟਾਂ ਦੇ ਵਿੱਚ ਵਿੱਚ ਘਰ ਆ, ਬਸ ਛੇਤੀ ਆ। ਆ।
ਆਉਂਦੀ ਹੈ ਨਾ ਤੇ ਬਹਾ ਕੇ ਨਾ ਪਿਆਰ ਦੇ ਨਾਲ ਉਹਨੂੰ ਪੁੱਛ ਵੀ ਪੁੱਤ ਸਹੀ ਸਹੀ ਦੱਸ, ਕੁਛ ਨਾ ਕੁਛ ਸਾਨੂੰ ਪਤਾ ਲੱਗਾ ਹੀ ਕਿਤੇ, ਤੇ ਤੂੰ ਆਪੇ ਹੀ ਬੋਲ ਪੋ, ਆਪੇ ਹੀ ਬਕ ਪੋ ਕਿ ਕਿੱਦਾਂ ਆਈ ਆ, ਕਿਉਂ ਆਈ ਆ।
ਪਰ ਭੈਣ ਜੀ, ਜੇ ਉਹ ਤੇ ਵਿਆਹਿਆ ਹੋਇਆ, ਫਿਰ ਉਹਦੀ ਗੱਲ ਉੱਧਰ ਕਿਵੇਂ ਚੱਲ ਸਕਦੀ?
ਇਹ ਹੁਣ ਇੱਧਰ ਆ ਗਈਆਂ, ਬਾਅਦੋਂ ਜੋ ਮਰਜ਼ੀ ਕਰ ਸਕਦੇ ਨੇ। ਇਹ ਕੀ ਪਤਾ ਕੀ ਕਰਕੇ ਆਈ ਹੈ ਤੇ ਕੀ ਨਹੀਂ। ਇਹ ਦੱਸੂਗੀ ਤਾਂ ਨਾ ਵੀ ਹੰਗਾਮਾ ਚੰਗਾ ਕਰਕੇ ਆਈ ਹੈ ਕਿ ਮਾੜਾ ਮੋਟਾ ਬੋਲ ਕੇ ਆਈ ਹੈ।
ਨਹੀਂ ਭੈਣ ਜੀ, ਮੇਰੀ Shammi ਕਿਸੇ ਨਾਲ ਲੜਨ ਵਾਲੀ ਨਹੀਂ ਹੈਗੀ।
ਤੂੰ ਤਾਂ ਬਸ ਇਹੀ ਗੱਲ ਕਹਿਨੀ ਆ, ਲੜਨ ਵਾਲੀ ਨਹੀਂ ਹੈਗੀ, ਉਹ ਪਿਆਰ ਨਹੀਂ ਕਰਨ ਵਾਲੀ ਉਹ ਸਾਰਿਆਂ ਨਾਲ, ਉਹ ਲੜਦੀ ਲੜਨ ਵਾਲੇ।
ਭੈਣ ਜੀ, ਇਸ ਟਾਈਮ ਤੇ ਸਾਨੂੰ ਆਪਣੀ ਧੀ ਦਾ ਸਾਥ ਦੇਣਾ ਚਾਹੀਦਾ ਨਾ।
ਤੇ ਆਹੀ ਸਾਥ ਦੇਣ ਵਾਸਤੇ ਤੇਰੇ ਕੋਲ ਆਈ ਆ, ਨਹੀਂ ਤੇ ਮੈਂ ਘਰ ਨਾ ਬਹਿੰਦੀ। ਸੁਣ ਕੇ ਮੈਂ ਕੰਨਾਂ 'ਚ ਰੂੰ ਪਾ ਕੇ ਤੇ ਬਹਿ ਜਾਣਾ ਸੀ ਆਰਾਮ ਨਾਲ ਘਰ।
ਤੁਸੀਂ ਹੁਣ ਨਾ ਇਸ ਟਾਈਮ ਮੇਰੀ ਥਾਂ ਤੇ ਬਣ ਕੇ ਨਾ ਮੇਰੀ ਗੱਲ ਕਰੇ ਪਿਆਰ ਨਾਲ।
ਮੇਰੀ ਸੁਣ ਗੱਲ, ਚੁੱਪ ਕਰਕੇ ਪਹਿਲਾਂ ਤੂੰ ਪੁੱਛ ਸ਼ੁਰੂ ਕਰ ਪੁੱਤ, ਇਹੋ ਜਿਹੀ ਗੱਲ ਤੂੰ ਦੱਸ ਕੇ ਆਈ ਨੀ, ਅਮਨ ਨੂੰ ਫੋਨ ਕਰੀਏ ਆਪਾਂ। ਤੂੰ ਅਮਨ ਨੂੰ ਫੋਨ ਕਰੀ ਚਾਹੇ ਉਹਦੀ ਸੱਸ ਨੂੰ ਫੋਨ ਕਰੀ, ਉਹਨੇ ਆਪੇ ਸਭ ਕੁਝ ਦੱਸ ਦੇਣਾ ਈ। ਹੋਰ ਕੋਈ ਰਸਤਾ ਨਹੀਂ ਉਹ, ਜ਼ਿਆਦਾ ਟਾਈਮ ਪੈ ਗਿਆ ਤੇ ਗਲਤ ਹੋ ਜਾਣਾ ਹੀ ਕੰਮ। ਹੁਣ ਬੜੇ ਪਿਆਰ ਨਾਲ ਪੁੱਛੀ, ਕਾਹਲੀ ਨਾ ਪਵੀਂ।
ਭੈਣ ਜੀ, ਜੇ ਕੋਈ ਇਹੋ ਜਿਹੀ ਗੱਲ ਹੋ ਗਈ ਤੇ ਮੈਂ ਕੀ ਕਰੂੰਗੀ?
ਉਹਦਾ ਵੀ ਹੱਲ ਨਿਕਲ ਜਾਊਗਾ। ਪਹਿਲਾਂ ਪੁੱਛੀਏ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਤਾਈ ਜੀ।
ਆ ਗਈ? ਆ ਜਾ, ਬਹਿ ਜਾ, ਬਹਿ ਜਾ।